ਤਪ ਸਥਾਨ ਡੇਰਾ ਰਾਮ ਜੀ, ਪਿੰਡ ਕਿਲ੍ਹਾ ਰਾਏਪੁਰ, ਸ੍ਰੀ ਸ੍ਰੀ ਇੱਕ ਹਜ਼ਾਰ ਅੱਠ ਗੁਰੂਦੇਵ ਮੇਵਾਪੁਰੀ ਮਹਾਰਾਜ ਜੀ, ਸ੍ਰੀ ਸ੍ਰੀ ਇੱਕ ਹਜ਼ਾਰ ਅੱਠ ਗੁਰੂਦੇਵ ਦੇਵਪੁਰੀ ਮਹਾਰਾਜ ਜੀ ਕਾਲੀ ਕੰਬਲੀ ਵਾਲੇ, ਸ੍ਰੀ ਸ੍ਰੀ ਇੱਕ ਹਜ਼ਾਰ ਅੱਠ ਗੁਰੂਦੇਵ ਦਿਆਲਪੁਰੀ ਮਹਾਰਾਜ ਜੀ, ਸ੍ਰੀ ਸ੍ਰੀ ਇੱਕ ਸੌ ਅੱਠ ਸਵਾਮੀ ਸਾਹਿਬਪੁਰੀ ਮਹਾਰਾਜ ਜੀ, ਸ੍ਰੀ ਸ੍ਰੀ ਇੱਕ ਸੌ ਅੱਠ ਸਵਾਮੀ ਰਾਮਪੁਰੀ ਮਹਾਰਾਜ ਜੀ, ਸ੍ਰੀ ਸ੍ਰੀ ਇੱਕ ਸੌ ਅੱਠ ਸਵਾਮੀ ਗੰਗਾਪੁਰੀ ਮਹਾਰਾਜ ਜੀ, ਸ੍ਰੀ ਸ੍ਰੀ ਇੱਕ ਸੌ ਅੱਠ ਸਵਾਮੀ ਸੂਰਜਪੁਰੀ ਮਹਾਰਾਜ ਜੀ। Dera Ramji ਪਿੰਡ ਕਿਲ੍ਹਾ ਰਾਏਪੁਰ ਵੱਲੋਂ ਸਾਰੇ ਹੀ ਭਗਤਾਂ ਅਤੇ ਨਗਰ ਨਿਵਾਸੀਆਂ ਨੂੰ ਦੋ ਹਜ਼ਾਰ ਪੱਚੀ ਸੰਨ ਦੀ ਲੱਖ ਲੱਖ।